ਤਾਂ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਕਰਿਆੜ ਵਾਲਾ ਜੀ, ਬਠਿੰਡੇ ਜ਼ਿਲ੍ਹੇ ਦੇ ਪਿੰਡ ਆ। ਦੋ ਤੁਹਾਨੂੰ ਦਿਖਾਵਾਂਗੇ ਸੌਦੇ ਅੱਜ। ਇੱਕ ਤਾਂ ਗਰਮੀ ਚੱਲਣ ਵਾਲੀ ਵੈੜ ਸੂਈ ਸਵਾਈ ਆ, ਕਦੋਂ ਸੂਈ ਆ ਬਾਈ ਤੋਂ ਪੁੱਛਾਂਗੇ, ਤੇ ਇੱਕ HF ਨਸਲ ਦੀ ਬੱਛੀ ਹੀਪਰ ਆਪਾਂ ਤੁਹਾਨੂੰ ਪਾਲ ਕੇ ਦਿਖਾਵਾਂਗੇ ਤੇ ਗੱਲਬਾਤ ਬਾਈ ਬਬਲੂ ਨਾਲ ਕਰਾਵਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਆ ਬਬਲੂ?
ਹਾਂ ਹਾਂ, ਵਧੀਆ, ਪੂਰੀ ਪਰਮਾਤਮਾ ਦੀ ਕਿਰਪਾ ਭਰਾ ਮੇਰੇ।
ਨੰਬਰ ਬੋਲੋ ਜੀ।
ਨੰਬਰ ਆਪਣਾ 7091998064 ਜੀ, ਪਿੰਡ ਕਰਿਆੜ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਜੀ।
ਨੇੜੇ?
ਨੇੜੇ ਆਪਣੇ ਇੱਧਰ ਹੈਗਾ ਤਪਾ ਜੀ 7-8 ਕਿਲੋਮੀਟਰ ਤੇ, ਇੱਧਰ ਹੈਗਾ ਸੀ 7 ਕਿਲੋਮੀਟਰ ਤੇ ਰਾਮਪੁਰਾ ਜੀ।
ਰਾਮਪੁਰਾ ਪਸ਼ੂ ਮੰਡੀ ਹੈ ਜਿਹੜੀ।
ਪਸ਼ੂ ਮੰਡੀ ਹੈ ਜਿਹੜੀ, ਹਾਂਜੀ।
ਓਕੇ, ਚੰਗਾ ਚੱਲੀ ਜਾਂਦਾ ਵੀਰੇ ਕੰਮ ਕਾਰ?
ਪੂਰਾ ਟੌਪ ਤੇ ਚੱਲੀ ਜਾਂਦਾ ਬਾਈ ਜੀ।
ਤੇ ਅੱਜ ਫਿਰ ਅੱਜ ਦੋ ਨਗ ਦਿਖਾਉਣ।
ਅੱਜ ਆਪਣੇ ਕੋਲੇ ਗਾਈਆਂ ਦਾ ਸੀਗੀਆਂ ਵੀ ਤਿੰਨ ਸੀਗੀਆਂ, ਤੇ ਇੱਕ ਤਾਂ ਹਾਲੇ ਕੱਚੀ ਆ, ਉਹ ਦਿਖਾਉਣੀ ਨਹੀਂ ਹੈਗੀ ਗੀ।
ਓਕੇ ਜੀ।
ਤੇ ਇੱਕ ਬੈੜ ਆਪਣੀ ਤੜਕੇ ਵੇਚਤੀ ਜੀ।
ਓਕੇ, ਦੋ ਰਹਿ ਗਈਆਂ।
ਹਾਂ, ਦੋ ਰਹਿ ਗਈਆਂ।
ਤਿੰਨ ਰਹਿ ਗਈਆਂ, ਦੋ ਪਾਉਣੀਆਂ।
ਹਾਂ।
ਤੇ ਜਿਹੜੀ ਬਬਲੂ ਆਪਾਂ ਪਹਿਲੇ ਨੰਬਰ ਤੇ ਵੈੜ ਦੇਖੀ ਜਾਂਦੇ ਵੀਰੇ, ਕਦੋਂ ਸੂਈ ਆ ਇਹ?
ਇਹ ਆਪਣੀ ਬਾਈ ਕੱਲ ਸੂਈ ਹੈਗੀ, ਮਤਲਬ ਕਿ 11-12 ਵਜੇ।
ਤੇ ਜੇਰ?
ਜੇ ਡਿਊਟੀ ਕੰਪਲੀਟ ਆਪਣੇ ਕੋਲੇ ਵੀਡੀਓ ਆ ਗਈ ਤੇ ਠੰਡੀ ਸੀਲ, ਗਰਮੀ ਆ ਤੋਹਫਾ ਭਰਾ ਮੇਰੇ, ਤੈਨੂੰ ਪਤਾ ਆਪਾਂ ਪਹਿਲੇ ਦਿਨੋਂ ਟੌਪ ਦਾ ਨਗੀਨਾ ਪਾਉਣਾ ਜਦੋਂ ਵੀ ਪਾਉਣੇ ਹੁੰਦੇ ਆ।
ਓਕੇ ਓਕੇ, ਜਮਾਂ।
ਥਣ ਥਣ ਆਰਡਰ ਲੇਵਾ। ਇੱਕ ਗੱਲ ਹੋਰ ਆ ਬਾਈ, ਇਹ ਬੋਲੋ ਜਮਾ ਪੂਰਾ ਪੂਰਾ ਸਾਫ ਕਰੀਵਾ, 15 ਲੀਟਰ ਬੋਲਾ, ਕੋਈ ਮੇਰੇ ਘਰੋਂ ਮਰਜ਼ੀ ਮਿਣ ਕੇ ਲੈ ਜੇ।
ਸੂਆ?
ਸੂਆ ਬਾਈ ਦੂਜਾ ਓਰੀਜਨਲ, ਪਹਿਲੇ ਸੂਏ ਨੇ 19 ਕਿਲੋ ਦੁੱਧ ਦਿੱਤਾ ਵਾ ਮੇਰੇ ਆਪ ਪਹਿਲਾਂ ਮੇਰੇ ਮੈਥੋਂ ਖੁਦ ਮੈਥੋਂ ਗਈ ਵਾ, ਮੇਰੇ ਘਰ ਦੀ ਵੈੜ ਸੀਗੀ ਇਹ।
ਓਕੇ, ਤੇ ਬੱਚਾ ਆ ਗਿਆ ਮਗਰ?
ਮਗਰ ਬੱਸਾ ਆ ਗਿਆ, ਮੈਂ ਫਿਰ ਦਿੱਤੀ ਸੀਗੀ ਪਿੰਡ।
ਹੁਣ 15 ਕਿਲੋ ਬੋਲਾ ਰੈਡੀ ਆ?
ਬੋਲਾ ਰੈਡੀ ਆ, ਕੋਈ ਮਰਜ਼ੀ ਦੋ ਡੰਗ ਤੇ ਬਿਨ ਨਿਆਣੇ ਤੋਂ ਬਿਨ ਬੱਸੇ ਤੋਂ ਛੱਡ ਕੇ ਲੈ ਕੇ ਜਾਵੇ ਕੋਈ ਧਿਆਨ ਮੰਨ ਕੇ।
ਤੇ ਬਾਕੀ ਤਾਂ ਵੱਡੇ ਸਾਈਜ਼ ਦੀ ਹਨਾ?
ਫੁੱਲ ਸਾਈਜ਼, ਕੋਈ ਛੋਟਾ ਸਾਈਜ਼ ਮੰਨ ਕੇ ਨਾ ਆਵੇ।
ਓਕੇ ਜੀ, ਤੇ ਥਣ ਲੇਵੇ ਦੀ ਬੜੀ ਸਾਫ ਆ, ਖੋਲੋ ਜੀ, ਖੋਲੋ।
ਬਹੁਤ ਸਾਫ ਆ ਭਰਾ ਮੇਰਾ। ਇਹ ਮੇਰੇ ਪਿੰਡੋਂ ਮੇਰੇ ਪਹਿਲੇ ਸੂਏ ਮੇਰੇ ਘਰ ਦੀ ਵਹਿੜ ਹੈ, ਮੈਂ ਵੇਚੀ ਸੀਗੀ ਇਹ, ਤੇ ਮੇਰੇ ਪਿੰਡ ਦਿੱਤੀ ਸੀਗੀ ਮੈਂ ਆਪਣੇ ਲੈ ਵਾਲੇ ਬੰਦਿਆਂ ਨੂੰ।
ਓਕੇ ਜੀ, ਓਕੇ
ਉਹਨਾਂ ਨੇ ਉਹਨਾਂ ਦਾ ਮੁੰਡਾ ਪਾ ਗਿਆ ਬਾਹਰ, ਦੋ ਕੋਲ ਵੇਚਤੀ ਸੀਗੀ ਢਿੰਗੜ ਦੇ, ਹੁਣ ਢਿੰਗੜੋਂ ਲਈ ਆਪਾਂ ਇਹ ਬਈ।
ਓਕੇ। ਤੇ ਬਾਕੀ ਦੀ ਗੱਲ ਨਮਾਈ ਧਵਾਈ ਹਜੇ ਕੁਛ ਨਹੀਂ ਹਨਾ?
ਨਾ, ਤਾਜੀ ਸੂਈ ਆ, ਕੱਲ ਸੂਈ ਆ ਭਰਾ ਮੇਰੇ, ਕੰਪਲੀਟ ਜੇਰ ਜੂਰ ਦੀ ਸਾਰੇ ਕਾਹੇ ਦੀ ਵੀ ਤੇ ਆਪਣੇ ਕੋਲੇ ਵੀਡੀਓ ਆ। ਚੋਣ ਇੰਨਾ ਚੰਗਾ ਲੱਗਿਆ ਵੀ ਜਿੰਨਾ ਚੰਗਾ ਕਹੀਏ
ਖੋਲੋ ਜੀ ਫਿਰ ਇਹਨੂੰ, ਤੋਰਾ ਤਾਰਾ ਕਰਾਏ ਕੇ ਜੇ ਕਿ ਸੀਲ ਸਾਊ ਫੁੱਲ ਭੋਰਾ ਕੈਮਰੇ ਤੋਂ ਜਗਦੀ ਨਹੀਂ ਜੀ।
ਹਾਂ,
ਠੀਕ ਆ। ਤੇ ਬਾਕੀ ਦਾ ਦੁੱਧ ਕਿੰਨਾ ਪਾ ਦੂ ਫਿਰ ਬਬਲੂ ਐਤਕੀ?
ਦੁੱਧ ਭਰਾ ਮੇਰਾ ਵੀ ਇਹ ਰੋਤੀ ਸੂਈ ਸੀਗੀ ਇਹ, ਉਹਨਾਂ ਕੋਲੇ 19 ਕਿਲੋ ਤੇ ਚੱਲੀ ਗਈ ਆ, ਤੇ ਐਤਕੀ 20 ਦਾ ਬਾਰ ਪੱਕਾ ਹੀ ਪਾ ਦੂ, ਜਿਹੜੇ ਕੋਈ ਵਾਧਾ ਕਲੀਅਰ ਹੈ।
ਐਤਕੀ ਕਿੰਨਾ?
ਐਤਕੀ ਸੇਵਾ ਸੂਵਾ ਵੀ ਚੰਗੀ ਕਰੀ ਅਗਲੇ ਨੇ, ਤੇ 23 24 ਕਿਲੋ ਦਾ ਆਰਾਮ ਦੇ ਨਾਲ ਹੀ ਪਾ ਦੂਗੀ।
ਬਾਕੀ ਦੀ ਗੱਲ ਸਮੀ ਭਲੀ ਵੀ ਬਹੁਤ ਜ਼ਿਆਦਾ।
ਸਮੀ ਬੜੀ ਬਹੁਤ ਚੰਗੀ ਬਰੀਡ ਵਾਲੀ, ਇੰਨਾ ਐ ਪੂਰੀ ਚੰਗੀ ਆ ਉਹ।
ਨਹੀਂ ਠੀਕ ਆ ਵੀਰੇ, ਬਛਰੂ ਦਾ ਤਾਂ ਕਰੂਗੀ।
ਬੜਾ ਬੱਛਰੂ ਦਾ ਕਰਦੀ ਆ,
ਆਹ ਦੇਖੋ ਜੀ, ਠੀਕ ਆ ਵੀਰੇ।
ਬੋਲੋ ਸਾਫ ਕਰੀ ਹੋਇਆ, ਕੋਈ ਐ ਨਾ ਕਹੇ।
ਆਹ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ। ਬਬਲੂ ਥਣ ਲੇਵਾ ਦਾ ਫਿਰ ਚੰਗਾ ਹੀ ਚੱਕੀ ਫਿਰਦੀ ਹੈ ਨਾ ਬਾਈ।
ਜਮਾ ਚੰਗਾ ਆ ਭਰਾ ਮੇਰਾ, ਟੌਪ ਦਾ ਹੀ ਆ ਪੂਰਾ।
ਕੁਆਲਿਟੀ ਪੂਰੀ ਚੰਗੀ ਹੈ ਜੀ। ਬਾਕੀ ਦੀ ਗੱਲ ਤਸੱਲੀ ਤੁਹਾਡਾ ਵੀ ਕਰਨ ਦਾ ਫਰਜ਼ ਬਣਦਾ, ਕਿਉਂਕਿ ਤੁਸੀਂ ਪੈਸੇ ਦੇਣੇ ਆ।
ਹਾਂ ਹਾਂ, ਬਹਾ ਮਾੜੀ ਚੀਜ਼ ਭਰਾ ਮੇਰੇ ਹਾਲੇ ਤੱਕ ਆਪਣਾ ਲਾਂਭਾ ਨਹੀਂ ਆਇਆ ਕਦੇ ਵੀ।
ਥਣ ਲੇਵਾ ਪੂਰਾ ਸਾਫ। ਓਕੇ, ਮਾਰੋ ਫਿਰ ਬਬਲੂ ਧਾਰਾਂ ਵੀਰੇ।
ਹਾਂ,
ਆਹ ਦੇਖੋ ਜੀ, ਲਾ ਲਓ ਬੱਚਾ।
ਬੱਚਿਆਂ ਨੂੰ ਆਪਾਂ ਲਾ ਲੈਣਾ, ਬੱਚਾ ਲਾਉਣ ਦੀ ਲੋੜ ਨਹੀਂ ਹੈਗੀ।
ਓਕੇ, ਤਸੱਲੀ ਵਾਲਾ ਸੌਦਾ ਹਨਾ।
ਹਾਂ, ਆਹ ਦੇਖ ਲੈ, ਕੋਈ ਨਿਆਣਾ ਨਹੀਂ ਪਾਇਆ ਆਪਾਂ, ਕੁਛ ਨਹੀਂ ਕਰਿਆ। ਆਹ ਛੱਡ ਲੈ, ਆਹ ਲੈ ਛੱਡ ਲੈ ਬੱਚਾ, ਆ ਲਿਆ ਬੱਚਾ ਚਾਹੁੰਦਾ ਵੀ ਦਿਖਾ ਦੇ ਬਈ, ਦਿਖਾ ਦੇ।
ਮਾਰਦੇ ਫਿਰ ਧਾਰਾਂ ਦੋ ਦੋ। ਓਕੇ ਜੀ, ਆਹ ਦੇਖ। ਠੀਕ ਆ ਵੀਰੇ। ਤੇ ਨਾੜਾਂ ਨੂੜਾਂ ਹਵਾਨੇ ਤੇ ਬੜੀਆਂ ਹਨਾ।
ਮੈਂ ਕਿਹਾ ਬਈ ਨਾੜਾਂ ਦਿਖਾ ਦੇ, ਆਹ ਦੇਖ ਭੋਰਾ ਵੀ ਸਵੈਲਿੰਗ ਨਹੀਂ ਕਿਤੇ ਪਾਸੇ ਵੀ, ਕਿਤੇ ਵੀ ਥਣ ਥਣੌੜ ਦਿਖਾ ਦੇ। ਆ ਦੇਖ ਨਾੜਾਂ, ਇਹ ਦੁੱਧ ਵਾਲੇ ਪਸ਼ੂ ਦੀ ਹੁੰਦੀਆਂ ਭਰਾ ਮੇਰੇ।
ਬਾਕੀ ਦੀ ਗੱਲ ਜਿੰਨਾ ਲੇਵਾ ਦੁੱਧ ਦਾ ਹੀ ਭਰਿਆ ਬਾਹਰ, ਸਵੈਲਿੰਗ ਸਵੂਲਿੰਗ ਕੁਛ ਨਹੀਂ।
ਕੁਛ ਵੀ ਨਹੀਂ ਭਰਾ ਮੇਰਾ, ਕੁਛ ਵੀ। ਆ ਲੈ ਆਹ ਖੜੀ ਆ, ਆਹ ਕਰਤਾ ਬੱਚਾ ਪਰੇ ਲੈ, ਆਹ ਦੱਸ ਆਹ ਪਿੱਛਾ ਹੀ ਦਿਖਾ ਦੇ ਬਈ, ਲੈ ਦੇਖੀ ਚੋਣ ਐ, ਕਿਆ ਬਾਤਾਂ ਬਈ ਯਾਰ।
ਓਕੇ, ਮਾਰੋ ਫਿਰ ਧਾਰਾਂ ਬਬਲੂ, ਕੋਈ ਚੱਕਰ ਹੀ ਨਹੀਂ। ਮੈਂ ਕਿਹਾ ਉਹ ਤਾਂ ਆਹ ਦੇਖ ਮੱਛੀ ਮੋਟਰ ਹੀ ਆ ਥੱਲੇ ਤਾਂ ਵੀਰੇ, ਕੋਈ ਕਰ ਨਹੀਂ, ਕੋਈ ਚੱਕਰ ਨਹੀਂ।
ਆ ਬੱਸਾ ਮੜਾ ਬੱਸਾ ਬੰਨਣ ਵਾਲਾ ਸੀ ਯਾਰ। ਲੈ ਲੈ ਚੋਣ ਜਾਣ ਦਾ ਮੈਂ ਹੱਥ ਲਾਉਣ ਦੀ ਲੋੜ ਹੀ ਨਹੀਂ ਭਰਾ ਮੇਰੇ, ਇੰਨੀ ਠੰਡੀ ਸੀਲ ਆ ਤੇ ਇੰਨਾ ਚੰਗਾ ਚੋਣ।
ਬਬਲੂ ਬਸ ਬਾਹਲਾ ਕਾਹਨੂੰ ਡੋਲਣਾ, ਮੈਂ ਕਹਿੰਦਾ ਥੱਲੇ ਤਾਂ 100 ਦੀ 100 ਹੀ ਆ।
100 ਦੀ 100 ਆ ਭਰਾ ਮੇਰੇ, ਬਿਨਾਂ ਨਿਆਣੇ ਤੋਂ ਬਿਨਾਂ ਬੱਚੇ ਛੱਡ ਕੇ ਆਪਣੇ ਘਰੋਂ ਅਗਲੇ ਦੁੱਧ 15 ਕਿਲੋ ਮਿਣ ਕੇ ਲੈ ਜੇ ਹੁਣ। ਕੱਲ ਦੀ ਸੂਈ ਥੱਲੇ ਬੋਲਾ ਸਾਫ ਕਰੀ ਆ ਭੋਰਾ ਭੋਰਾ।
ਠੀਕ ਹੈ ਵੀਰੇ। ਬਬਲੂ ਕੀ ਪ੍ਰਾਈਜ਼ ਆ ਗਿਆ, ਕਿੰਨੇ ਪੈਸੇ ਲੈਣੇ ਆ ਬਾਈ ਇਹਦੇ?
ਭਰਾ ਮੇਰਾ ਮੁੱਲ ਕਰਾਉਣ ਨੂੰ 80 ਕਰਾਲਾ 85 ਕਰਾਲਾ, ਬਸ 75,000 ਦੀ ਦੇਵਾਂਗੇ ਜੱਸੂ ਨੂੰ।
ਓਕੇ ਜੀ,
ਹਾਂ, ਕੁਆਲਿਟੀ ਦੇ 7 ਮਿੰਟਾਂ ਤੇ ਵਿਕਣ ਵਾਲੀ ਗਾਂ ਗਈ, ਬਾਕੀ ਤੂੰ ਆਪ ਦੱਸ ਵੀ ਚੰਗੀ ਆ ਨਾ ਪੂਰੀ।
ਠੀਕ ਆ ਵੀਰੇ। ਦਿਸੀ ਜਾਂਦੀ ਆ, ਮੂੰਹੋਂ ਬੋਲਦੀ ਆ, ਬਾਕੀ ਤਾਂ ਗਰਮੀ ਚੱਲਣ ਵਾਲੀ ਪਿਓਰ ਜਮਾ।
ਹਾਂ, ਬਸ ਜਿਹੜਾ ਬੰਦਾ ਲੈ ਗਿਆ ਭਰਾ ਮੇਰਾ ਗਾਂ ਯਾਦ ਹੀ ਰੱਖੂ ਵੀ ਹਾਂ ਬਾਈ ਤੋਂ ਗਾਂ ਲੈ ਕੇ ਆਏ ਸੀਗੇ।
ਨਹੀਂ ਠੀਕ ਆ ਵੀਰੇ।
ਇੱਕ ਇਹੋ ਜਿਹੀ ਨਹੀਂ, ਇਹੋ ਜਿਹੀ ਕ੍ਰੋਸ ਗਾਂ ਬਹਾਉਂਦੀ ਨਹੀਂ ਐ ਬਿਨ ਨਿਆਣੇ ਤੋਂ ਬਿਨ ਬਸਰੂ ਤੋਂ।
ਬਾਕੀ ਦੀ ਇਹੀ ਇਹਨਾਂ ਦੀ ਖਾਸੀਅਤ ਹੁੰਦੀ ਆ, ਜੇ ਠੰਡੀ ਆ ਤਾਂ ਇਹਦੇ ਵਰਗੀ ਕੋਈ ਚੀਜ਼ ਨਹੀਂ।
ਹਾਂ, ਬੜਾ ਥਣ ਥਣੌੜ ਦਾ ਦਿਖਾ ਦੇ, ਲੇਵਾ ਲੂਵਾ ਦਿਖਾ ਦੇ, ਕੋਲੇ ਕਰਕੇ ਦਿਖਾ ਦੇ।
ਆਹ ਦੇਖੋ ਜੀ, ਥਣ ਲੇਵਾ ਦੇਖੋ, ਇੱਕ ਨੰਬਰ ਮੁੱਠੀ ਵਾਲਾ ਥਣ ਲੱਗਿਆ ਵਾ, ਚਾਰੇ ਥਣ। ਤੇ ਹੁਣ ਵੀਰੇ 2 ਨੰਬਰ,
ਹਾਂ, 2 ਨੰਬਰ ਬੱਸੀ ਆ ਗਈ ਹੀਫਰ ਬਈ।
ਕਿੰਨੇ ਚਿਰ ਉਮਰ ਆ ਵੀਰੇ ਇਹਦੀ?
ਇਹਦੀ ਉਮਰ ਤਾਂ ਭਰਾ ਮੇਰੇ ਆਪਾਂ ਨੂੰ ਪੁੱਛੀ ਨਹੀਂ ਹੈਗੀ, ਇਹ ਫਾਰਮ ਬਾਈ ਨੇ ਉਹ ਕਰਿਆਗਾ, ਮਤਲਬ ਕਿ ਮੁੰਡੇ ਨੇ ਬਾਹਰ ਜਾਣਾਗਾ।
ਥਣ ਚਾਰ ਹੀ ਆ, ਖੋਲੋ।
ਹਾਂ, ਮੁੰਡੇ ਨੇ ਬਾਹਰ ਜਾਣਾਗਾ ਤੇ ਉਹਨੇ ਫਾਰਮ ਜਾ ਆਪਦਾ ਮਤਲਬ ਕਿ ਸਾਰੇ ਸੇਲ ਕਰਤਾ।
ਦੰਦਾਂ 'ਚ ਕਿਵੇਂ ਆ?
ਦੰਦਾਂ ਦੇ ਦੋ ਦੰਦਾਂ ਇਹਨਾਂ ਨੂੰ ਕੋਈ ਮਰਜ਼ੀ ਪੱਟ ਕੇ ਲਿਆ ਸਕਦਾ।
ਹੀਟ ਹੂਟ ਚਾਹੀਏ ਤੂੰ ਪਤਾ।
ਹੀਟ ਹੂਟ ਚੋਂ ਭਰਾਵਾ ਉਹ ਬੰਦੇ ਦੀ ਸਮਾਈ ਸਮੂਈ ਇਹੋ ਜਿਹੀ ਸੀਗੀ, ਇਹਦਾ ਨਮਾਈ ਨੂੰ ਵੀ ਮਣ ਮਣ ਗੋਹਾ ਚੜਿਆ ਪਿਆ ਸੀ, ਆਪਾਂ ਹੀ ਨਮਾਈ ਆ ਕੇ। ਤੇ ਬਹੁਤ ਚੰਗੀ ਗਾਂ ਦੀ ਇਹ, 40-42 ਕਿਲੋ ਵਾਲੀ ਗਾਂ ਦੀ ਬੱਸੀ ਆ, ਆਮ ਬੱਸੀ ਨਹੀਂ ਹੈਗੀ ਇਹ।
ਬਾਕੀ ਦੀ ਗੱਲ ਬਬਲੂ, ਸਾਈਜ਼ ਫੁੱਲ ਆ ਇਹਦਾ ਹਨਾ।
ਸ਼ਾਇਦ ਫੁੱਲ ਵੱਡੀ ਹੈ, ਕੋਈ ਛੋਟੀ ਮੰਨ ਕੇ ਨਾ ਆਵੇ। ਜੇ ਕਿਸੇ ਦੇ ਘਰੇ ਬੱਸੀ ਇਹ ਟਕਾ ਕੇ ਸੇਵਾ ਕਰਕੇ ਰਖਾ ਲਈ ਬੱਸੀ ਹਨਾ, ਰੂੜ ਦੀ ਜਿਹਨੂੰ ਮਰਜ਼ੀ ਬਿਠਾ ਦੇ ਤਿਆਰ ਕਰਕੇ, ਇੰਨੀ ਹਾਈਟ ਆ ਬੱਸੀ ਦੀ।
ਆ ਜਾਓ ਜੀ। ਫੇਸ ਕਰੋ ਚੈੱਕ, ਇੱਕ ਨੰਬਰ ਕੋ।
ਦੇਖ ਫੇਸ ਫੂਸ ਕੁਆਲਿਟੀ ਕੱਦ ਤੋਰ ਦਾ ਬਹੁਤ ਚੰਗਾ ਬਈ।
ਓਕੇ ਜੀ, ਆਹ ਦੇਖੋ ਜੀ, ਕੁਆਲਿਟੀ ਚੰਗੀ ਆ। ਤੋਰਾ ਤਾਰਾ ਇੱਕ ਨੰਬਰ ਆ ਹਨਾ,
ਬੱਸੀ ਪ੍ਰਿੰਟ ਦੇਖ, ਬੱਸੀ ਦਾ ਪ੍ਰਿੰਟ ਨਹੀਂ ਮਿਲਦਾ ਨਹੀਂ ਇਹੋ ਜਿਹਾ ਬੱਸੀ ਦੇਖ, ਡੱਬੀ ਪ੍ਰਿੰਟ, ਠੰਡੀ ਸੀਲ ਦੇਖੀ।
ਪ੍ਰਿੰਟ ਪੂਰੇ ਚੰਗੇ।
ਆ ਖੜੀ ਆ ਲੈ ਬਈ, ਲੈ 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 ਪੱਟੀ ਆ ਥਾਣਾ ਲੈ ਆ ਫਿਰਦੀ ਆ।
ਜਾ ਤਾਂ ਨਾ ਲੈ ਚਲੋ ਵੀਰੇ।
ਇਹ ਜਾਤ ਕੁਆਲਟੀਆਂ ਹੀ ਹੁੰਦੀਆਂ ਭਰਾ ਮੇਰੇ।
ਠੀਕ ਆ ਵੀਰੇ। ਆਹ ਦੇਖੋ ਜੀ, ਸਾਈਜ਼ ਪੂਰਾ ਫੁੱਲ। ਅੱਜ ਤੁਸੀਂ ਲਿਜਾ ਕੇ ਇਹਨੂੰ AI ਕਰਾ ਸਕਦੇ ਹਨਾ।
ਇਹ ਹਾਂ ਕਰਾ ਅੱਜ ਦਾ ਉਹਨਾਂ ਨੇ ਬਾਈ ਹੋਰ ਗੱਲ ਇੱਕ ਆਪਾਂ ਝੂਠ ਨਹੀਂ ਮਾਰਦੇ, 25-26 ਦਿਨ ਹੋ ਗਏ ਟੀਕਾ ਭਰਾਇਆ ਵੀ ਉਹ ਬੰਦਿਆਂ ਨੇ, ਉਹ ਕਹਿੰਦੇ ਵੀ ਅਸੀਂ ਤੇ ਕਹਿੰਦੇ ਵੀ ਗਾਰੰਟੀ ਨਹੀਂ ਆਪਾਂ ਦੇ ਸਕਦੇ ਵੀ ਆਪਾਂ ਗਾਰੰਟੀ ਦੇ ਸਕਦੇ।
ਠੀਕ ਆ, ਆਪਾਂ ਤਾਂ ਖਾਲੀ ਕਰਕੇ ਦੇਣੀ ਹੈ ਨਾ।
ਹਾਂ, ਆਪਣਾ ਖਾਲੀ ਕਰਕੇ ਦੇਣੀ ਆ, 25 26 ਕਿਲੋ ਉਹਦੇ ਠੀਕ ਆ ਭਰਾ ਇਹ।
ਤੇ ਵੀਰੇ ਕਿੰਨੇ ਪੈਸੇ ਲੈਣੇ ਬਬਲੂ ਇਹਦੇ?
ਬਸ ਦੇ ਲੈਣਾ ਆਪਾਂ ਬਾਹਲਾ ਨਹੀਂ, ਕੋਈ ਲੋਕਾਂ ਵਾਂਗੂ 30 ਨਹੀਂ ਕਰਨਾ, ਕੋਈ 35 ਕਰਨਾ, 20,000 ਦੀ ਬੱਛੀ ਦੇ ਦਿਆਂਗੇ।
ਜਾਇਜ਼ ਰੇਟ ਆ ਜਮਾਂ ਜੀ, ਆ ਚੱਕੋ।
ਲੋਕ ਨਹੀਂ ਭਾਈ ਦਾ 30 ਦਾ ਮੰਗਲਾ, 25 ਮੰਗਲਾ, ਆਪਾਂ 30,000 ਦੀ ਬੱਛੀ ਦੇ ਲਾ, ਜਿਹੜੇ ਨੇ ਸਾਂਭ ਲਈ ਬੱਛੀ ਡੂਢ ਦੀ ਵਿਕੂ।
ਓਕੇ ਜੀ। ਤੇ ਇਹਦਾ 20,000 ਰੁਪਿਆ ਮੁੱਲ ਹੈਗਾ, ਦੋ ਦੋ ਦੰਦ ਆ ਜੀ ਮੂੰਹੋਂ। ਤੇ ਇੱਧਰ ਇਹਦਾ ਕੀ ਰੇਟ ਸੀ ਬਾਈ ਬਬਲੂ?
ਇਹਦਾ 75,000 ਰੁਪਇਆ ਦੇਣ ਲੈਣ ਭਰਾ ਮੇਰਾ, ਠੰਡੀ ਸੀਲ, ਬਾਲਟੀ ਧਰ ਕੇ ਚੋ ਕੇ ਲੈ ਕੇ ਜਾਵੇ, ਮੇਰੇ ਘਰੋਂ 15 ਕਿਲੋ ਦੁੱਧ ਮਿਣ ਕੇ ਲੈ ਕੇ
ਠੀਕ ਹੈ ਵੀਰੇ, ਠੀਕ ਹੈ, ਠੀਕ ਹੈ, ਇਹ ਤਾਂ ਦਿਸੀ ਜਾਂਦੀ ਹੈ।
ਹਾਂ, ਨਾੜਾਂ ਨੂੜਾਂ ਹਵਾਨਾ ਹੂਣਾ ਦੁਬਾਰਾ ਤੋਰਾ ਉੱਥੇ ਵੱਲ।
ਨਾ ਬਸ ਵੀਰੇ, ਤੋਰਾ ਚੈੱਕ ਹੋਇਆ ਵਾ, ਓਕੇ ਆ ਸਾਰੀ ਗੱਲਬਾਤ, ਓਕੇ ਦੀ ਰਿਪੋਰਟ ਆਪਾਂ ਕਹਿ ਸਕਦੇ ਹਾਂ ਜਮਾਂ। ਤੇ 75,000 ਚ ਮਾਨਤਾਨ।
ਬਾਕੀ ਇੱਕ ਹੋਰ ਗੱਲ ਆ, ਬੋਲੋਂ ਜਮਾ ਭੋਰਾ ਭੋਰਾ ਖਾਲੀ ਕਰੀ ਹੋਈ ਭਰਾ ਮੇਰੇ ਇਹ।
ਬਾਕੀ ਦੀ ਗੱਲ ਮਾਨਤਾਨ ਤੁਹਾਡਾ ਜ਼ਰੂਰ ਹੋ ਜਾਣਾ ਜੀ, ਉਹ ਗੱਲ ਨਹੀਂ ਹੈਗੀ।
ਹੁਣ ਵੀਡੀਓ ਕਰਾ ਕੇ ਹੁਣ ਵੀ ਇਹਨੂੰ ਮੈਂ ਬੋਲਾ ਕੱਢੂੰਗਾ ਇਹਦਾ ਭਰਾ ਮੇਰਾ।
ਓਕੇ ਜੀ, Okay okay.
ਹਾਂ।
ਤੇ ਬਾਕੀ ਦੀ ਗੱਲ ਦੋ ਨਗ ਸੀ ਦੋਨੇ ਤੁਹਾਨੂੰ ਦਿਖਾਤੇ। ਪਿੰਡ ਕਰਿਆੜ ਵਾਲਾ, ਨੰਬਰ ਫੇਰ ਬੋਲ ਦਿਓ ਜੀ।
ਨੰਬਰ ਆਪਣਾ 7091998064।
ਪਿੰਡ ਕਰਿਆੜ ਵਾਲਾ, ਨੇੜੇ ਨਜ਼ਦੀਕ ਆਪਣੇ ਰਾਮਪੁਰਾ।
ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ।
ਦੋ ਨਗ ਸੀ ਦੋਨੇ ਤੁਹਾਨੂੰ ਦਿਖਾਤੇ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ।
ਕੱਚਾ ਹੀ ਹਲੇ ਨਾਲ ਦਿਖਾ ਦੇ।
ਧੰਨਵਾਦ ਜੀ।